ਤੁਹਾਨੂੰ ਇੱਕ ਜਾਣਕਾਰੀ ਦੇ ਦਈਏ ਕਿ ਸਾਡੇ ਦੇਸ਼ ਦੇ ਵਿੱਚ ਜਾਂ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਪਿੰਡਾਂ ਦੇ ਵਿੱਚ ਕਿੰਨਾ ਕੁ ਸੁਧਾਰ ਆਇਆ, ਕਿੰਨੀਆਂ ਕੁ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਹੋਈਆਂ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਕਿ ਗਰਾਊਂਡਾਂ ਜਿਹੜੀਆਂ ਪਿੰਡਾਂ ਵਿੱਚ ਤਾਂ ਹੋਣਗੀਆਂ। ਜੇ ਦੀਨਾਨਗਰ ਦੀ ਗੱਲ ਕਰਦੇ ਹਾਂ ਤਾਂ 70 ਸਾਲਾਂ ਤੋਂ ਕਾਂਗਰਸ ਦਾ ਰਾਜ ਰਿਹਾ, ਲਗਭਗ 70 ਸਾਲ ਰਾਜ ਕੀਤਾ ਕਾਂਗਰਸ ਸਰਕਾਰ ਨੇ। ਤੇ ਜੇ ਗਰਾਊਂਡ ਦੀ ਗੱਲ ਕਰਦੇ ਹਾਂ ਤਾਂ ਦੀਨਾਨਗਰ ਦੇ ਵਿੱਚ ਇੱਕ ਸਟੇਡੀਅਮ ਨਹੀਂ ਹੈ। ਜੇ ਦੀਨਾਨਗਰ ਸਟੇਡੀਅਮ ਦੀ ਗੱਲ ਕਰੀਏ ਕਿ ਦੀਨਾਨਗਰ ਨੂੰ ਸਪੈਸ਼ਲ ਸਟੇਡੀਅਮ ਕਿਹੜਾ ਹੈ, ਤਾਂ ਪਿੰਡਾਂ ਵਿੱਚ ਤਾਂ ਜ਼ਰੂਰ ਕੋਈ ਨਾ ਕੋਈ ਸਟੇਡੀਅਮ ਬਣ ਗਏ ਆ, ਲੇਕਿਨ ਜੋ ਸ਼ਹਿਰ ਵਾਸੀ ਹੈ, ਕੀ ਹੁਣ ਪ੍ਰੈਕਟਿਸ ਕਰਨ ਵਾਸਤੇ ਪਿੰਡਾਂ ਵਿੱਚ ਆਉਣਗੇ? ਔਰ ਗੱਲ ਕਰ ਦਈਏ ਕਿ ਜਿਹਨਾਂ ਇਤਿਹਾਸ ਲਿਖਣਾ ਹੈ, ਜਿਨ੍ਹਾਂ ਨੇ ਦੌੜ ਕਰਨੀ ਹੈ, ਉਹ ਨੌਜਵਾਨ ਕਿਤੇ ਵੀ ਜਾ ਕੇ ਦੌੜ ਕਰ ਸਕਦੇ ਆ। ਔਰ ਦੀਨਾਨਗਰ ਦੇ ਨੌਜਵਾਨ ਗੁਰਦਾਸਪੁਰ ਸਟੇਡੀਅਮ ਵਿੱਚ ਜਾ ਰਹੇ ਆ ਔਰ ਉੱਥੇ ਜਾ ਕੇ ਆਪਣਾ ਜਿਹੜਾ ਇਹ ਪ੍ਰੈਕਟਿਸ ਕਰਦੇ ਆ। ਹੁਣ ਗੱਲਬਾਤ ਕਰਦੇ ਆ, ਇੱਕ ਨੌਜਵਾਨ ਉਹ ਹੈ ਜਿਸ ਨੇ ਦੀਨਾਨਗਰ ਤੋਂ ਗੁਰਦਾਸਪੁਰ ਜਾ ਕੇ ਪ੍ਰੈਕਟਿਸ ਕੀਤੀ ਔਰ ਮੈਡਲ ਹਾਸਲ ਕੀਤਾ। ਉਹ ਗੱਲਬਾਤ ਕਰਦੇ ਆ ਉਸ ਨੌਜਵਾਨ ਦੇ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਹੜੇ ਮੁਕਾਮ ਤੇ ਰਹੇ ਔਰ ਕਿਸ ਮੁਕਾਬਲੇ ਦੇ ਵਿੱਚ ਤੁਸੀਂ ਹਿੱਸਾ ਲਿਆ ਸੀ?
ਬੇਅੰਤ ਯੂਨੀਵਰਸਿਟੀ ਦਾ ਮੈਂ ਸਟੂਡੈਂਟ ਹਾਂ।
ਜੀ।
ਤੇ ਬੇਅੰਤ ਯੂਨੀਵਰਸਿਟੀ ਵਿੱਚ ਸਾਡਾ 20 ਸਾਲਾਂ ਤੋਂ ਚੱਲਦਾ ਆ ਰਿਹਾ ਐਨੂਅਲ ਐਥਲੈਟਿਕ ਮੀਟ ਹੋਇਆ ਸੀਗਾ।
ਜੀ।
ਉਹਦੇ ਵਿੱਚ ਮੈਂ ਹਾਈ ਜੰਪ ਮਾਰਿਆ ਸੀਗਾ, ਯੂਨੀਵਰਸਿਟੀ ਵਿੱਚ ਸੈਕੰਡ ਪੋਜੀਸ਼ਨ ਆਈ ਮੇਰੀ 4.5 ਫੁੱਟ ਤੋਂ ਬਾਅਦ।
ਜੀ।
ਤੇ 400 ਮੀਟਰ ਦੀ ਰਨਿੰਗ ਦੇ ਵਿੱਚ ਮੈਂ ਥਰਡ ਪੋਜੀਸ਼ਨ ਲਈ ਬ੍ਰੌਂਜ਼ ਮੈਡਲ ਨਾਲ।
ਜੀ।
ਤੇ ਇੱਕ ਸੈਕੰਡ ਮੈਨੂੰ ਸਿਲਵਰ ਮੈਡਲ ਮਿਲਿਆ, ਉਹ ਯੂਨੀਵਰਸਿਟੀ ਵਿੱਚ ਮੇਰਾ ਆਇਆ।
ਤੇ ਹੁਣ ਜੇ ਗੱਲ ਕਰੀਏ ਪ੍ਰੈਕਟਿਸ ਦੀ, ਤੁਸੀਂ ਪ੍ਰੈਕਟਿਸ ਕਿੱਥੇ ਕਰਦੇ ਰਹੇ ਹੋ?
ਪ੍ਰੈਕਟਿਸ ਦੀਨਾਨਗਰ 'ਚ ਦੇਖੋ ਕੋਈ ਗਰਾਊਂਡ ਹੈ ਹੀ ਨਹੀਂ ਆ, ਤੇ ਫਿਰ ਗਰਾਊਂਡ
ਕੋਈ ਸਟੇਡੀਅਮ ਨਹੀਂ ਹੈ?
ਕੋਈ ਵੀ ਨਹੀਂ।
ਤੇ ਜੇ ਤੁਸੀਂ ਪ੍ਰੈਕਟਿਸ ਫਿਰ ਗੁਰਦਾਸਪੁਰ ਜਾਂਦੇ ਸੀ ਜਾਂ ਇੱਥੇ ਹੀ ਪਿੰਡਾਂ ਦੀਆਂ ਸੜਕਾਂ ਦੇ ਉੱਤੇ, ਜਿੱਥੇ ਰਿਸਕ ਦਾ ਘਰ ਹੈ, ਕਈ ਵਾਰੀ ਸੜਕਾਂ ਤੇ ਹਾਦਸਾ ਵਾਪਰ ਜਾਂਦਾ?
ਹਾਂਜੀ, ਸੜਕਾਂ ਤੇ ਵੀ ਕਰਦੇ ਰਹੇ ਆ ਤੇ ਗੁਰਦਾਸਪੁਰ ਗਰਾਊਂਡ ਦੇ ਵਿੱਚ ਵੀ ਜਾਣਾ ਪੈਂਦਾ ਹੈ।
ਤੇ ਇਹ ਦੂਰੀ ਵੀ ਪੈ ਗਈ, ਟਾਈਮ ਵੀ ਖਰਾਬ ਹੁੰਦਾ। ਤਾਂ ਹੁਣ ਗੱਲ ਕਰੀਏ ਤਾਂ ਇੱਥੇ ਭਰਾ ਸਾਡਾ ਬਹੁਤ ਸੀਨੀਅਰ ਐਜੂਕੇਟਡ ਇਨਸਾਨ ਹੈ ਔਰ ਉਹ ਇਨਸਾਨ ਹੈ ਜਿਸ ਨੇ ਬਹੁਤ ਸਾਰੇ ਮੁੱਦਿਆਂ ਦੇ ਵਿੱਚ ਕਈ ਵਾਰ ਹੈਲਪ ਕਰਦਾ, ਮੀਡੀਆ ਦੀ ਹੈਲਪ ਵੀ ਕਰਦਾ ਔਰ ਕਈ ਗੱਲਾਂ ਬਾਹਰ ਆਉਂਦੀਆਂ ਨੇ। ਔਰ ਦੱਸ ਦਈਏ ਕਿ ਇਹ ਉਹ ਭਰਾ ਆ, ਟੈਕਨੀਕਲ ਬੰਦਾ, ਔਰ ਭਰਾ ਨਾਲ ਗੱਲ ਕਰਨਾ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਰਾ ਜੀ, ਕਿੰਨੀਆਂ ਸਰਕਾਰਾਂ ਆਈਆਂ ਤੇ ਕਿੰਨੀਆਂ ਚਲੀਆਂ ਗਈਆਂ। ਸਰਕਾਰਾਂ ਨੇ ਦੀਨਾਨਗਰ ਨੂੰ ਕਿਹੜਾ ਸਟੇਡੀਅਮ ਦਿੱਤਾ ਜੋ ਨੌਜਵਾਨੀ ਜਿਹੜੀ ਆ ਗੇਮਾਂ ਵਿੱਚ ਪੈ ਜਾਏ, ਖੇਡਾਂ 'ਚ ਪੈ ਜਾਏ ਕੋਈ ਇਸ?
ਦੇਖੋ, ਜਿੱਦਾਂ ਤੁਸੀਂ ਪਹਿਲਾਂ ਦੱਸਿਆ ਕਿ ਪਿੰਡਾਂ ਪਿੰਡਾਂ ਦੇ ਵਿੱਚ ਗਰਾਊਂਡਾਂ ਤਾਂ ਜ਼ਰੂਰ ਹੈਗੀਆਂ, ਲੇਕਿਨ ਸ਼ਹਿਰ ਦੇ ਬੱਚਿਆਂ ਵਾਸਤੇ ਪ੍ਰੈਕਟਿਸ ਕਰਨ ਵਾਸਤੇ ਇੱਥੇ ਗਰਾਊਂਡ ਅਜੇ ਤੱਕ ਨਹੀਂ ਹੈ ਕੋਈ ਵੀ।
ਸ਼ਹਿਰ ਦੇ ਵਿੱਚ ਕੋਈ ਸਟੇਡੀਅਮ ਨਹੀਂ?
ਨਹੀਂ ਹੈ, ਬਿਲਕੁਲ ਨਹੀਂ।
ਤੇ ਜੇ ਸ਼ਹਿਰ ਦੇ ਸਟੇਡੀਅਮ ਦੀ ਗੱਲ ਕਰੀਏ ਤਾਂ ਕਿੰਨੀ ਆਬਾਦੀ ਹੋਏਗੀ ਦੀਨਾਨਗਰ ਸ਼ਹਿਰ?
ਆਬਾਦੀ ਕਾਫੀ ਹੈ ਜੀ। ਦੂਸਰੇ ਨੰਬਰ ਤੇ ਇੱਥੋਂ ਦੇ ਬੱਚੇ ਜਿਹੜੇ ਨਾ, ਛੋਟੇ ਛੋਟੇ ਗਰਾਊਂਡਾਂ 'ਚ ਜਿੱਦਾਂ 400 ਮੀਟਰ ਦਾ ਰਾਊਂਡ ਹੋਵੇ ਜਾਂ 800 ਮੀਟਰ ਦਾ, ਉਹ ਹੈ ਹੀ ਨਹੀਂ ਇੱਥੇ। ਤੇ ਉਹਨਾਂ ਨੂੰ ਗੁਰਦਾਸਪੁਰ ਕਾਲਜ 'ਚ ਜਾਣਾ ਪੈਂਦਾ ਜਾਂ ਸੜਕਾਂ ਦੇ ਆਪਣਾ ਟਾਈਮ ਪਾਸ ਕਰਦੇ ਨੇ।
ਤੇ ਸੜਕਾਂ ਵਿੱਚ ਰਿਸਕ ਵੀ ਹੁੰਦਾ, ਕਈ ਟ੍ਰੈਫਿਕ ਦੇ ਵਿੱਚ ਹਾਦਸੇ ਵਾਪਰਦੇ ਆ।
ਸਿਆਲ ਦੇ ਵਿੱਚ ਧੁੰਦਾਂ ਜਦੋਂ ਪਈਆਂ ਹੋਣ ਤੇ ਗੱਡੀ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ ਕਿ ਕੋਈ ਬੱਚਾ ਦੌੜ ਰਿਹਾ ਤੇ ਨਾ ਹੀ ਬੱਚੇ ਨੂੰ ਪਤਾ ਲੱਗਦਾ ਕਿ ਅੱਗੋਂ ਕੋਈ ਗੱਡੀ ਆ ਰਹੀ। ਕਈ
ਜੇ ਗੱਲ ਕਰੀਏ, 70 ਸਾਲ ਦੇ ਲਗਭਗ ਰਾਜ ਕੀਤਾ ਕਾਂਗਰਸ ਸਰਕਾਰ, ਦੀਨਾਨਗਰ ਦੇ ਵਿੱਚ ਵੀ ਕਾਂਗਰਸ ਹੀ ਕਾਬਜ ਰਹੀ ਹੈ, ਤਾਂ ਉਹਨਾਂ ਵੱਲੋਂ ਵੀ ਇਹ ਪਹਿਲ ਕਦਮੀ ਨਹੀਂ ਕੀਤੀ ਗਈ। ਜੇ ਅੱਗੇ ਗੱਲ ਕਰੀਏ ਆਮ ਪਾਰਟੀ ਦੀ, ਦੀਨਾਨਗਰ 'ਚ ਆਮ ਪਾਰਟੀ ਜਿਹੜੀ ਆ ਉਸ ਦੇ ਵੀ ਅਹੁਦੇਦਾਰ ਬਣ ਗਏ, ਲੇਕਿਨ ਜਿਹੜੀ ਸਰਕਾਰ ਆ ਉਹ ਕਾਂਗਰਸ ਦੀ ਰਹੀ। ਜੇ ਅੱਗੇ ਬੀਜੇਪੀ ਦੀ ਗੱਲ ਕਰੀਏ ਕਿ ਹੁਣ ਲੋਕ ਕਹਿੰਦੇ ਆ ਬਦਲਾਅ ਕਰਨਾ ਜੀ, ਬੀਜੇਪੀ ਲਿਆਉਣੀ ਆ, ਕੀ ਬੀਜੇਪੀ ਪਹਿਲਾਂ ਨਹੀਂ ਰਹੀ? ਪਹਿਲਾਂ ਵੀ ਬੀਜੇਪੀ ਰਹੀ ਆ। ਉਹਨਾਂ ਨੇ ਹੁਣ ਕੀ ਬਦਲਾਅ ਕਰਕੇ ਸਾਨੂੰ ਦੇਣਾ ਵਾ? ਤੁਹਾਨੂੰ ਲੱਗਦਾ ਹੈ ਕਿ ਕਿਤੇ ਗਰਾਊਂਡ ਦੀ ਕੋਈ ਹੱਲ ਹੋਵੇਗਾ?
ਦੇਖੋ ਜੀ, ਲਗਾਤਾਰ ਸਰਕਾਰਾਂ ਜਿਹੜੀਆਂ ਕਹਿੰਦੀਆਂ ਵੀ ਨਸ਼ੇ ਛੱਡਣੇ, ਅੱਜ ਦੀ ਸਰਕਾਰ ਵੀ ਜਿਹੜੀ ਕਹਿੰਦੀ ਵੀ ਨਸ਼ੇ ਆਪਾਂ ਬੰਦ ਕਰਾਵਾਂਗੇ, ਉਹ ਬੰਦ ਤੇ ਤਾਂ ਹੀ ਹੋਣਗੇ ਕਿ ਜੇ ਬੱਚਿਆਂ ਨੂੰ ਖੇਡਣ ਵਾਸਤੇ ਸਹੀ ਪ੍ਰੋਪਰ ਜਿਹੜਾ ਰਸਤਾ ਮਿਲੇ, ਸਹੀ ਜਗ੍ਹਾ ਮਿਲੇ। ਤੇ ਖੇਡਾਂ ਵੱਲ ਤਾਂ ਅਸੀਂ ਧਿਆਨ ਨਹੀਂ ਦੇ ਰਹੇ। ਜੇ ਬੱਚੇ ਖੇਡਣ ਚਾਹੁੰਦੇ ਆ, ਉਹਨੂੰ ਜਗ੍ਹਾ ਨਹੀਂ ਮਿਲਣ ਡਈ, ਤੇ ਜੇ ਦੂਰ ਜਾਂਦੇ ਨੇ ਤੇ ਬਾਹਰ ਜਾ ਕੇ ਇੱਥੇ ਜਿਸ ਤਰ੍ਹਾਂ ਮੰਨ ਲਓ ਗੁਰਦਾਸਪੁਰ ਜਾਂਦੇ ਨੇ, ਰਸਤੇ 'ਚ ਕੋਈ ਗੱਲਬਾਤ ਹੋ ਜੇ, ਸਾਈਕਲ ਤੇ ਜਾਏਗਾ ਜਾਂ ਕੋਈ ਮੋਟਰਸਾਈਕਲ ਤੇ ਜਾਏਗਾ, ਖਰਚੇ ਵੀ ਪੈਂਦੇ ਨੇ ਤੇ ਟਾਈਮ ਵੀ ਵੇਸਟ ਹੁੰਦਾ। ਤੇ ਇੱਥੇ ਆਪਣੇ ਲਾਗੇ ਜੇ ਕਿਤੇ ਗਰਾਊਂਡ ਹੋਏ ਤੇ ਮੈਂ ਨਹੀਂ ਕਹਿੰਦਾ ਵੀ ਇਹ ਬੱਚੇ ਜਿਹੜੇ ਮੱਲਾਂ ਮਾਰਨ ਡੇ, ਇਸ ਤੋਂ ਇਲਾਵਾ ਹੋਰ ਵੀ ਬਹੁਤ ਬੱਚੇ ਹੈਗੇ ਨੇ ਜਿਹੜੇ ਵੱਡੀਆਂ ਮੱਲਾਂ ਮਾਰ ਸਕਦੇ, ਲੇਕਿਨ ਸਹੂਲਤ ਦੀ ਕਮੀ ਹੈ, ਜੋ ਸੱਚਾਈ ਹੈ।
ਜੋ ਸੱਚਾਈ ਹੈ, ਤੇ ਗੱਲ ਤੇ ਆ ਵਿਊ ਦੀ ਆ ਕਿ ਸਰਕਾਰ ਆਪਣਾ ਵਿਊ ਕੀ ਦੇ ਰਹੀ ਆ। ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਕਿ ਸਾਡੇ ਦੀਨਾਨਗਰ ਸ਼ਹਿਰ ਦਾ ਸਟੇਡੀਅਮ ਕਿੱਥੇ ਹੈ, ਕਿਤੇ ਕਿਸੇ ਨੂੰ ਨਜ਼ਰ ਆਉਂਦਾ ਹੋਵੇ, ਕੋਈ ਦੱਸੇ ਕਿ ਹੈ। ਹਾਂ, ਹੁਣ ਤੁਸੀਂ ਆਪਣੇ ਨੌਜਵਾਨ ਬੇਟੇ ਦੇ ਨਾਲ ਇੱਥੇ ਖੁਸ਼ੀ ਮਹਿਸੂਸ ਕਰ ਰਹੇ ਹੋ ਕਿ ਸਾਡੇ ਬੇਟੇ ਨੇ ਫਿਰ ਵੀ ਬਹਾਦਰੀ ਦੇ ਨਾਲ ਪੁਰਸਕਾਰ ਜਿੱਤਿਆ, ਲੇਕਿਨ ਲੋਕਾਂ ਵਾਸਤੇ ਮੈਸੇਜ ਦੇਣ ਤੁਸੀਂ ਸਪੈਸ਼ਲ ਖੜੇ ਹੋ, ਸਰਕਾਰਾਂ ਨੂੰ ਇੱਕ ਅਪੀਲ ਕਰਨ ਵਾਸਤੇ ਖੜੇ ਹੋ ਕਿ ਗਰਾਊਂਡ ਜਿਹੜੀ ਆ ਜਾਂ ਸਟੇਡੀਅਮ, ਚੰਗਾ ਸੋਹਣਾ ਸਟੇਡੀਅਮ ਆਧੁਨਿਕ ਸਹੂਲਤਾਂ ਵਾਲਾ ਦੀਨਾਨਗਰ 'ਚ ਹੋਣਾ ਚਾਹੀਦਾ ਜਾਂ ਨਹੀਂ?
ਦੇਖੋ ਜੀ, ਹੋਣਾ ਚਾਹੀਦਾ, ਲੋਕਾਂ ਦੀ ਡਿਮਾਂਡ ਹੈ, ਬੇਸਿਕ ਇਹ ਮੁੱਦਾ ਵਾ ਜਿਹਦੇ ਵਾਸਤੇ ਅੱਜ ਅਸੀਂ ਖੜੇ ਹੋਏ ਹਾਂ ਕਿ ਹੁਣ ਦੀ ਜਿਹੜੀ ਸਰਕਾਰ ਹੈ ਵੀ ਕਈ ਜਗ੍ਹਾ ਤੇ ਵਾਅਦੇ ਕਰਕੇ ਆਪਾਂ ਖੇਡਾਂ ਨੂੰ ਬਹੁਤ ਪ੍ਰਮੋਟ ਕਰਨ ਡੇ ਆ ਜਾਂ ਅਸੀਂ ਖਿਡਾਰੀਆਂ ਨੂੰ ਅੱਗੇ ਲਿਆਉਣਾ, ਵੀ ਕਾਹਦੇ ਨਾਲ ਅੱਗੇ ਲਿਆਉਣਾ? ਜਗ੍ਹਾ ਹੀ ਸਾਡੇ ਕੋਲ ਨਹੀਂ ਤੇ ਕਿਸ ਤਰ੍ਹਾਂ ਲਿਆ ਕੇ ਆਵਾਂਗੇ?
ਇਹ ਦੱਸ ਦਈਏ, ਤੁਹਾਨੂੰ ਜਾਣਕਾਰੀ ਫੇਰ ਦੇ ਦਈਏ ਕਿ ਇਸ ਨੌਜਵਾਨ ਨੇ ਮੁਕਾਮ ਹਾਸਲ ਕੀਤਾ ਔਰ ਇਸ ਨੌਜਵਾਨ ਨੇ ਜਿਹੜਾ ਮੁਕਾਮ ਹਾਸਲ ਕੀਤਾ ਔਰ ਗੇਮਾਂ ਦੇ ਵਿੱਚ ਕਰਿਆ। ਤੇ ਗੇਮਾਂ ਦੀ ਗੱਲ ਕਰੀਏ, ਗੁਰਦਾਸਪੁਰ ਪ੍ਰੈਕਟਿਸ ਕਰਨ ਜਾਣਾ ਪੈਂਦਾ ਜਾਂ ਸੜਕਾਂ ਦੇ ਉੱਤੇ ਕਰਨਾ ਪੈਂਦਾ, ਜਿੱਥੇ ਰਿਸਕ ਬਣਿਆ ਰਹਿੰਦਾ। ਔਰ ਸਰਕਾਰਾਂ ਨੂੰ ਅਸੀਂ ਬੇਨਤੀ ਕਰ ਦਈਏ ਕਿ ਅਸੀਂ ਕਹਿੰਦੇ ਹਾਂ ਸਾਰੀਆਂ ਸਰਕਾਰਾਂ ਟੁੱਟ ਜਾਣ, ਕੋਈ ਨਵਾਂ ਆ ਜਾਏ ਜਿਹੜੀ ਸੋਚ ਲੈ ਕੇ ਆਵੇ, ਆਪਣੀ ਸੋਚ ਲੈ ਕੇ ਆਵੇ ਔਰ ਦੀਨਾਨਗਰ ਦੇ ਵਿੱਚ ਇੱਕ ਸਟੇਡੀਅਮ ਜਿਹੜਾ ਉਹ ਨੌਜਵਾਨਾਂ ਨੂੰ ਜ਼ਰੂਰ ਦਿੱਤਾ ਜਾਵੇ, ਤਾਂ ਜੋ ਇੱਕ ਵਾਰ ਤਾਂ ਮੇਲਾ ਲੱਗਿਆ ਰਹੇ ਸਟੇਡੀਅਮ ਦੇ ਵਿੱਚ, ਨੌਜਵਾਨ ਵੱਧ ਤੋਂ ਵੱਧ ਉਤਸ਼ਾਹ ਦੇ ਨਾਲ ਜਾਣ ਔਰ ਨਸ਼ੇ ਤੋਂ ਦੂਰ ਰਹਿਣ। ਇਹ ਵੀਡੀਓ ਤੁਸੀਂ ਕਿਵੇਂ ਵੇਖਦੇ ਹੋ, ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।